ਅ, ਸਾਰਿਆਂ ਨੂੰ ਅ, ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਤੇ ਤੁਸੀਂ ਅ, ਜਿੱਥੇ ਬੈਠੇ ਹੋ, ਕਿਸੇ ਵੀ ਜਗ੍ਹਾ ਤੁਸੀਂ ਮੈਨੂੰ ਸੁਣ ਰਹੇ ਹੋ, ਅ, ਪਰਮਾਤਮਾ ਮਿਹਰ ਕਰੇ ਕਿ ਤੁਸੀਂ ਸਾਰੇ ਖੁਸ਼ ਹੋਵੋਗੇ ਤੇ ਆਉਣ ਵਾਲਾ ਸਮਾਂ ਤੁਹਾਡੇ ਅ, ਪਰਿਵਾਰ ਨੂੰ ਖੁਸ਼ੀਆਂ ਲੈ ਕੇ ਆਵੇ ਤੇ ਕੋਈ ਵੀ ਐਸੀ ਗੱਲ ਨਾ ਹੋਵੇ ਜਿਹਦੇ ਨਾਲ ਕਿ ਤੁਹਾਡਾ ਤੁਹਾਡਾ ਜਾਂ ਤੁਹਾਡੇ ਪਰਿਵਾਰ ਦਾ ਮਨ ਦੁਖੀ ਹੋਵੇ। ਪਰਮਾਤਮਾ ਹਮੇਸ਼ਾ ਮਿਹਰਾਂ ਭਰਿਆ ਹੱਥ ਬਣਾਈ ਰੱਖੇ। ਸੋ ਆਪਾਂ ਗੱਲ ਕਰਨ ਜਾ ਰਹੇ ਆਪਣੀ ਸਿਹਤ ਬਾਰੇ। ਜਦੋਂ ਅਸੀਂ ਸਬਜ਼ੀ ਭਾਜੀ ਲੈਣ ਜਾਂਦੇ ਹਾਂ ਤਾਂ ਨਾਰਮਲੀ ਗੱਲ ਹੈ ਕਿ ਉਹ ਸਬਜ਼ੀਆਂ ਵੀ ਜਿਹੜੀਆਂ ਐ ਅੱਜ ਕੱਲ੍ਹ ਕੈਮੀਕਲ ਦੇ ਨਾਲ ਹੀ ਤਿਆਰ ਹੁੰਦੀਆਂ। ਫਰੂਟ ਦੀ ਗੱਲ ਕਰੀਏ ਜਾਂ ਹੋਰ ਕਿਸੇ ਵੀ ਚੀਜ਼ ਦੀ ਗੱਲ ਕਰੀਏ, ਉਹ ਸਾਰਾ ਹੀ ਕੈਮੀਕਲ ਦੇ ਨਾਲ ਹੀ ਅੱਜ ਕੱਲ੍ਹ ਦਵਾਈਆਂ ਦਵਾਈਆਂ ਦੇ ਸਹਾਰੇ, ਚਾਹੇ ਫਰੂਟ ਹੋਵੇ, ਕੇਲੇ ਨੂੰ ਪਕਾਉਣ ਵਾਸਤੇ ਜਿਹੜਾ ਹੈਗਾ ਉਹ ਅ, ਦਵਾਈ ਦਾ ਇੰਤਜ਼ਾਮ ਕਰਦੇ ਆ ਜਾਂ ਦਵਾਈ ਦੇ ਸਹਾਰਾ ਲੈਂਦੇ ਆ। ਅ, ਇਹ ਜਿੰਨੇ ਵੀ ਕਾਰੋਬਾਰ ਕਰਨ ਵਾਲੇ ਆ, ਉਹ ਜਲਦੀ ਤੋਂ ਜਲਦੀ ਅਮੀਰ ਬਣਨਾ ਚਾਹੁੰਦੇ ਨੇ, ਜਲਦੀ ਤੋਂ ਜਲਦੀ ਜਿਹੜਾ ਪੈਸਾ ਕਮਾਉਣਾ ਚਾਹੁੰਦੇ ਨੇ। ਇੱਕ ਕੱਚੀ ਅ, ਚੀਜ਼ ਨੂੰ ਮਿੰਟਾਂ ਦੇ ਵਿੱਚ ਪਕਾ ਕੇ ਰੱਖ ਦੇਣਾ ਹੈ। ਉਹ ਇਹੋ ਜਿਹੀਆਂ ਜਿਹੜੇ ਇਹ ਦਵਾਈਆਂ ਬਣਾ ਰਹੇ ਨੇ ਜਾਂ ਤੁਹਾਡੀ ਸਿਹਤ ਦੇ ਨਾਲ ਖਿਲਵਾੜ ਕਰ ਰਹੇ ਨੇ, ਅ, ਉਹ ਕਿੱਥੇ ਕੁ ਤੱਕ ਜਾਇਜ਼ ਆ? ਆਪਣੇ ਕਮੈਂਟ ਜਿਹੜੇ ਹੈਗੇ ਜ਼ਰੂਰ ਅ, ਕਰਨੇ ਆ, ਤੁਸੀਂ ਰਾਏ ਦੇਣੀ ਹੈ ਕਿ ਉਹ ਕਿੱਦਾਂ ਹੋਣਾ ਚਾਹੀਦਾ, ਕਿੱਦਾਂ ਬੰਦ ਹੋ ਸਕਦਾ ਹੈ, ਕਿਉਂਕਿ ਉੱਪਰ ਤੋਂ ਲੈ ਕੇ ਨੀਚੇ ਤੱਕ ਸਾਰੇ ਮਿਲੀ ਭੁਗਤ ਹੁੰਦੀ ਹੈ, ਨਹੀਂ ਤਾਂ ਅ, ਮਿੰਟੋ ਮਿੰਟੀ ਕੁਝ ਵੀ ਹੋ ਸਕਦਾ ਹੈ। ਕਿਉਂਕਿ ਇੱਕ ਦਾਰੂ ਦੇ ਠੇਕਿਆਂ ਤੇ ਠੇਕਿਆਂ ਤੋਂ ਲੈ ਕੇ ਜਾਂ ਫਿਰ ਹੋਰ ਨਸ਼ੇ ਦੇ ਕਾਰੋਬਾਰ ਤੋਂ ਲੈ ਕੇ ਇਹ ਸਾਰੀ ਕੁਛ ਰਲੀ ਮਿਲੀ ਭੁਗਤ ਹੁੰਦੀ ਹੈ। ਜੇ ਉਸ ਫੈਕਟਰੀਆਂ ਬੰਦ ਹੋ ਜਾਣ ਤਾਂ ਘਰ ਘਰ ਨਸ਼ਾ ਹੋ ਹੀ ਨਹੀਂ ਸਕਦਾ ਹੈਗਾ। ਅੱਜ ਕੱਲ੍ਹ ਪਿੰਡ ਪਿੰਡ ਦੇ ਵਿੱਚ, ਇੱਕ ਪਿੰਡ ਦੇ ਵਿੱਚ ਪੰਜ ਚਾਰ ਬੰਦੇ ਐਸੇ ਜ਼ਰੂਰ ਹੁੰਦੇ ਹੈ ਜਿਹੜੇ ਕਿ ਨਸ਼ਾ ਵੇਚਣ ਵਾਲੇ ਹੁੰਦੇ ਆ। ਪਿੰਡ ਵਾਲਿਆਂ ਨੂੰ ਵੀ ਪਤਾ, ਸਰਪੰਚਾਂ ਨੂੰ ਵੀ ਪਤਾ ਹੁੰਦਾ ਹੈ, ਸਾਰਿਆਂ ਨੂੰ ਪਤਾ ਹੁੰਦਾ ਹੈ, ਹਾਂ, ਇੱਥੇ ਤੱਕ ਕਿ ਪੁਲਿਸ ਵਾਲਿਆਂ ਨੂੰ ਵੀ ਪਤਾ ਹੁੰਦਾ ਹੈ, ਸਰਕਾਰ ਨੂੰ ਵੀ ਪਤਾ ਹੁੰਦਾ ਹੈ ਵੀ ਉਹ ਫਲਾਣਾ ਬੰਦਾ ਵੇਚਦਾ ਹੈ। ਤੇ ਉਹਨੂੰ ਇੱਕ ਵਾਰ ਨਹੀਂ, ਚਾਰ ਵਾਰ ਫੜਦੇ ਨੇ ਤੇ ਚਾਰ ਪੰਜ ਵਾਰ ਹੀ ਛੱਡਦੇ ਨੇ। ਇੱਕ ਕਾਨੂੰਨ ਹੋਵੇ ਵੀ ਜਿਹਦੇ ਉੱਪਰ ਚਾਰ ਕੇਸ ਪੈ ਗਏ ਕਿਸੇ ਵੀ ਤਰ੍ਹਾਂ ਦੇ, ਪੰਜਵੇਂ ਕੇਸ ਵਿੱਚ ਉਹਨੂੰ ਫਾਂਸੀ ਦੇ ਦਿਓ ਤਾਂ ਕਿ ਉਹ ਦੁਬਾਰਾ ਧਰਤੀ ਤੇ ਆਵੇ ਹੀ ਨਾ। ਇੱਥੇ ਵੀਹ ਵੀਹ ਸਾਲ ਤਾਂ ਪਹਿਲਾਂ ਕੇਸ ਭੁਗਤਦਾ ਰਹਿੰਦਾ ਬੰਦਾ ਇੱਕ ਉਹ। ਇਸ ਕਰਕੇ ਡਰ ਪਿਆ ਹੈ ਹੀ ਨਹੀਂ ਦੁਨੀਆ 'ਚ, ਰਿਹਾ ਹੀ ਨਹੀਂ ਹੈ ਕੋਈ, ਖਾਸ ਕਰਕੇ ਹਿੰਦੁਸਤਾਨ 'ਚ, ਵੀ ਚਲੋ ਕੇਸ ਹੈ ਭੁਗਤ ਲਾਂਗੇ। ਪਤਾ ਹੀ ਹੈ ਕਿ ਮਾੜੀ ਮੋਟੀ ਰਿਸ਼ਵਤ ਦਿਓ ਔਰ ਬਾਹਰ ਤਾਂ ਆ ਹੀ ਜਾਣਾ।
ਤੇ ਗੱਲ ਉਸੇ ਮੁੱਦੇ ਤੇ ਲੈ ਕੇ ਆਈਏ, ਸਿਹਤ ਦੀ ਗੱਲ ਹੋ ਰਹੀ ਸੀ। ਸਿਹਤ ਦੇ ਵਿੱਚ ਹਰਬਲ ਪ੍ਰੋਡਕਟ ਜਿਹੜਾ ਹੈਗਾ ਸਾਡੇ ਕੋਲ ਆਇਆ ਹੈ ਤੇ ਉਹ ਬਹੁਤ ਹੀ ਵਧੀਆ ਰਿਜ਼ਲਟ ਜਿਹੜਾ ਹੈ ਉਹਦਾ ਦੇਖਣ ਨੂੰ ਮਿਲਦਾ ਹੈ। ਜਿਹਦੇ ਵਿੱਚ weight loss ਦੀ ਗੱਲ ਕਰੀਏ ਤਾਂ ਇੱਕ ਕਿੱਟ ਜਿਹੜੀ ਹੈਗੀ ਉਹ ਪੂਰੀ ਕਿੱਟ weight loss ਵਾਸਤੇ ਦਿੱਤੀ ਜਾਂਦੀ ਹੈ। ਤੇ ਉਹਦੇ ਵਿੱਚ ਕੰਪਨੀ ਜਿਹੜੀ ਹੈਗੀ, ਇਹ ਗੱਲ ਤੁਹਾਨੂੰ ਬੋਲਦੀ ਹੈ ਕਿ ਤੁਸੀਂ ਆਪਣੇ ਸਰੀਰ ਦੇ ਉੱਪਰ ਫੀਤਾ ਮਾਰੋ, ਫੀਤਾ ਮਾਰ ਕੇ ਨਾਪੋ ਹੋਏ ਤੁਹਾਡੇ ਸਰੀਰ ਦੀ ਮੋਟਾਪਾ ਜਿਹੜਾ ਹੈਗਾ ਉਹ ਕਿੰਨਾ ਹੈ। ਉਸ ਪ੍ਰੋਡਕਟ ਨੂੰ ਇੱਕ ਮਹੀਨਾ, ਜ਼ਿਆਦਾ ਨਹੀਂ ਇੱਕ ਮਹੀਨਾ, ਸੱਤ ਮਹੀਨੇ ਦਾ ਕੋਰਸ ਹੈ, ਤੇ ਇੱਕ ਮਹੀਨਾ ਉਸ ਪ੍ਰੋਡਕਟ ਨੂੰ ਖਾ ਕੇ ਦੇਖ ਲਓ, ਕੋਈ ਵੱਡੀ ਗੱਲ ਨਹੀਂ। ਤੇ ਜੇ ਸਾਡਾ ਸਰੀਰ ਸਹੀ ਰਹੂਗਾ ਤਾਂ ਅਸੀਂ ਕੁਝ ਵੀ ਕਰ ਸਕਦੇ ਹਾਂ। ਸਾਡਾ ਪਲ ਲੀਵਰ ਸੈੱਟ ਰਹੂਗਾ, ਸਾਡੇ ਖੂਨ ਸਾਫ਼ ਰਹੂਗਾ ਤੇ ਸਿਹਤ ਜਿੱਥੇ ਜਿਹੜੀ ਹੈਗੀ ਉਹ ਚਮਕ ਚਿਹਰੇ ਤੇ ਆ ਹੀ ਜਾਂਦੀ ਹੈ। ਇਸ ਕਰਕੇ ਹਰਬਲ ਪ੍ਰੋਡਕਟ ਨੂੰ ਯੂਜ਼ ਕਰੋ। ਮੋਟਾਪੇ ਦੇ ਉੱਪਰ ਬਹੁਤ ਹੀ ਵਧੀਆ ਰਿਜ਼ਲਟ ਜਿਹੜਾ ਹੈ ਉਹ ਦੇਖਣ ਨੂੰ ਮਿਲਦਾ ਹੈ, ਦੇਖਣ ਨੂੰ ਮਿਲਿਆ ਵੀ ਹੈ। ਤੇ ਉਹਨਾਂ ਨਾਲ, ਉਹਨਾਂ ਸ਼ਖਸਾਂ ਨਾਲ ਵੀ ਤੁਹਾਨੂੰ ਤੁਹਾਡੀ ਗੱਲ ਕਰਾਵਾਂਗੇ, ਲਾਈਵ ਹੋ ਕੇ ਗੱਲ ਗੱਲ ਕਰਾਵਾਂਗੇ। ਇੱਦਾਂ ਨਹੀਂ ਹੈ ਕਿ ਗੱਲਾਂ ਨਾਲ ਕੁਝ ਨਹੀਂ ਹੁੰਦਾ ਹੈਗਾ, ਗੱਲੇ ਯੋਗ ਨਾ ਹੋਏ, ਗੱਲਾਂ ਨਾਲ ਤਾਂ ਯੋਗ ਵੀ ਨਹੀਂ ਹੁੰਦਾ। ਤੇ ਤੁਹਾਨੂੰ ਅਸੀਂ ਗੱਲ ਗੱਲ ਕਰਾਵਾਂਗੇ ਉਹਦੇ ਨਾਲ ਕਿ ਉਹ ਕਿੰਨਾ ਕੁ ਫਰਕ ਜਿਹੜਾ ਹੈ ਪਿਆ ਹੈ। ਅੱਜ ਵੀ ਅਸੀਂ ਇੱਕ ਪ੍ਰੋਡਕਟ ਜਿਹੜਾ ਹੈ ਉਹ ਰੋਪੜ ਦੇਣ ਜਾ ਰਹੇ ਹਾਂ। ਵੇਟ ਲੋਸ ਦੀ ਗੱਲ ਆ, ਉੱਥੇ ਨਾਲ ਦੀ ਨਾਲ ਹੀ ਸ਼ੂਗਰ, ਸ਼ੂਗਰ ਦੇ ਉੱਪਰ ਬਹੁਤ ਵਧੀਆ ਰਿਜ਼ਲਟ ਹੈ। ਤੇ ਜਿਸ ਨੂੰ ਪਰਮਾਨੈਂਟ ਗੋਲੀ ਲੱਗੀ ਹੋਈ ਹੈ, ਉਹਨਾਂ ਦੀਆਂ ਗੋਲੀਆਂ ਵੀ ਛੁੱਟੀਆਂ। ਉਹ ਪ੍ਰੋਡਕਟ ਇੱਕ ਮਹੀਨਾ ਚੱਲਦਾ, ਇੱਕ ਸੀਸੀ ਜਿਹੜੀ ਹੈ ਇੱਕ ਮਹੀਨਾ ਚੱਲਦੀ ਹੈ ਤੇ ਉਹਦਾ ਰੇਟ ਜਿਹੜਾ ਹੈਗਾ ਚਾਰ ਸੌ ਰੁਪਏ ਦੀ ਇੱਕ ਸੀਸੀ ਹੈ, ਜਿੱਥੇ ਅਸੀਂ ਉਹ ਇੱਕ ਦੇਸੀ ਦਵਾਈ ਹੈ, ਬਿਲਕੁਲ ਫੱਕੀ ਦੀ ਤਰ੍ਹਾਂ ਹੈ ਤੇ ਰਿਜ਼ਲਟ ਜਿਹੜਾ ਹੈਗਾ ਬਿਲਕੁਲ ਸੁਪਰ ਹੈ। ਅੱਜ ਤੁਸੀਂ ਟੈਸਟ ਕਰਵਾਉਂਦੇ ਹੋ ਸ਼ੂਗਰ ਦਾ, ਛੇ ਸੱਤ ਦਿਨ ਬਾਅਦ ਦੁਬਾਰਾ ਫਿਰ ਟੈਸਟ ਕਰਾਓ ਤਾਂ ਤਕਰੀਬਨ ਨਾਰਮਲ ਹੋਇਆ ਹੋਏਗਾ। ਤੇ ਦੇਸੀ ਦਵਾਈਆਂ ਤੁਸੀਂ ਸਾਰੇ ਜਾਣਦੇ ਹੋ ਕਿ ਦੇਸੀ ਦਵਾਈਆਂ ਹਮੇਸ਼ਾ ਕੰਮ ਹੌਲੀ ਹੌਲੀ ਕਰਦੀਆਂ, ਪਰ ਜਦੋਂ ਕਰਦੀਆਂ ਤਾਂ ਉਹ ਜੜ੍ਹ ਤੋਂ ਹੀ ਖਤਮ ਕਰਦੀਆਂ, ਸਾਰੀਆਂ ਜੜ੍ਹ ਤੋਂ ਬਿਮਾਰੀਆਂ ਖਤਮ ਕਰਦੀਆਂ। ਤੋ ਇਸ ਕਰਕੇ ਹਰਬਲ ਪ੍ਰੋਡਕਟ ਨਾਲ ਜੁੜਨ ਵਾਸਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਮੇਰਾ ਨੰਬਰ ਹੈ ਅਠਾਨਵੇਂ ਜ਼ੀਰੋ ਅਠਵੰਜਾ ਇਕਾਨਵੇਂ ਚਾਰ ਸੌ ਅੱਠ। ਤੁਸੀਂ ਮੈਸੇਜ ਵੀ ਕਰ ਸਕਦੇ ਹੋ ਤੇ ਅਗਰ ਮੀਟਿੰਗ ਕਰਨੀ ਹੈ ਤਾਂ ਸਾਡੇ ਨਾਲ ਮੀਟਿੰਗ ਵੀ ਕਰ ਸਕਦੇ ਹੋ। ਜੇ ਤੁਸੀਂ ਇਸ ਦੇ ਬਿਜ਼ਨਸ ਦੇ ਵਿੱਚ ਆਉਣਾ ਚਾਹੁੰਦੇ ਹੋ ਤਾਂ ਬਿਜ਼ਨਸ ਵਿੱਚ ਵੀ ਆ ਸਕਦੇ ਹੋ। ਇੱਕ ਕਿੱਟ ਜਿਹੜੀ ਹੈਗੀ ਹੈ ਉਹ ਤੁਹਾਨੂੰ ਛੱਬੀ ਸੌ ਪਚਾਨਵੇਂ ਰੁਪਏ ਦੀ ਪੈਂਦੀ ਹੈ ਇੱਕ ਮਹੀਨੇ ਦੀ weight loss ਦੀ। ਬਵਾਸੀਰ ਦੀ ਕਿੱਟ ਜਿਹੜੀ ਹੈਗੀ ਉਹ ਵੀ ਤੁਹਾਨੂੰ ਇਸੀ ਰੇਟ 'ਚ ਪੈਣੀ ਹੈ। ਤੇ ਸਰਵਾਈਕਲ ਵਾਸਤੇ ਬਹੁਤ ਹੀ ਵਧੀਆ ਰਿਜ਼ਲਟ ਜਿਹੜਾ ਹੈਗਾ ਉਹ ਪ੍ਰੋਡਕਟ ਦੇ ਵਿੱਚ ਦੇਖਣ ਨੂੰ ਮਿਲਦਾ ਹੈ।
ਤੇ ਕਿਸੇ ਸੋਜਿਸ਼ ਹੋਵੇ, ਖਾਸ ਕਰਕੇ ਸੋਜਿਸ਼ ਲਈ ਤਾਂ ਰਾਮਬਾਣ ਕਹਿ ਸਕਦੇ ਹਾਂ। ਅਗਰ ਸਰੀਰ ਵਿੱਚ ਕਿਤੇ ਵੀ ਸੋਜਿਸ਼ ਹੋਵੇ, ਸਾਡਾ ਉਹ ਪ੍ਰੋਡਕਟ ਤੁਸੀਂ ਇੱਕ ਮਹੀਨੇ ਦੀ ਪ੍ਰੋਡਕਟ ਹੈ, ਉਹ ਖਾਓ ਤੇ ਸੋਜਿਸ਼ ਸਰੀਰ ਦਾ ਬਿਲਕੁਲ ਖਤਮ ਹੋ ਜਾਏਗਾ। ਦੇ ਦੇਸੀ ਇਲਾਜ ਹੈ, ਦੇਸੀ ਦਵਾਈਆਂ ਹੈ, ਬਿਲਕੁਲ ਵੀ ਆਪਾਂ ਇੰਗਲਿਸ਼ ਦਵਾਈ ਨਹੀਂ ਖਾਣੀ, ਕਿਉਂਕਿ ਇੰਗਲਿਸ਼ ਦਵਾਈ ਜਦ ਤੱਕ ਅਸੀਂ ਖਾਂਦੇ ਰਹਿੰਦੇ, ਜਦ ਤੱਕ ਉਹਦਾ ਅਸਰ ਰਹਿੰਦਾ ਹੈ। ਪਰ ਇਹ ਸਿਆਣੇ ਕਹਿੰਦੇ ਆ ਵੀ ਮਨ ਜਾਣਤ ਹਰ ਬਾਤ ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ ਹੱਥ ਦੀਪ ਗੁਆ ਪਵੈ। ਮੈਂ ਉਹਨਾਂ ਭਰਾਵਾਂ ਨੂੰ ਵੀ ਕਹਿਣਾ ਚਾਹਾਂਗਾ ਜਿਹੜੇ ਕਿ ਸ਼ਾਮ ਨੂੰ ਪੈਗ ਲਾ ਕੇ ਪੈਣ ਵਾਲੇ ਆ, ਆਪਣੇ ਪਰਿਵਾਰ ਲਈ ਯਾਰ ਇੱਕ ਹਫ਼ਤਾ ਤੁਸੀਂ ਪੈਗ ਪੈਗ ਲਾਉਣਾ ਬੰਦ ਕਰ ਦਿਓ, ਜ਼ਿਆਦਾ ਨਹੀਂ, ਇੱਕ ਹਫ਼ਤੇ ਵਾਸਤੇ। ਉਹ ਤੁਹਾਡੀ ਆਪਣੀ ਜ਼ਿੰਦਗੀ ਹੈ, ਤੁਹਾਡਾ ਪਰਿਵਾਰ ਤੁਹਾਡੇ ਨਾਲ ਆ, ਤੁਹਾਡੇ ਸਹਾਰੇ ਚੱਲਦਾ ਹੈ। ਤੁਸੀਂ ਲਿਆ ਕੇ ਖਾਣ, ਮੈਂ ਨਹੀਂ ਅਸੀਂ ਕਹਿੰਦੇ ਹੈਗੇ ਵੀ ਤੁਸੀਂ ਪੈਗ ਲਾਉਂਦੇ ਹੋ ਤਾਂ ਤੁਸੀਂ ਆਪਣੇ ਪਰਿਵਾਰ ਨੂੰ ਖਾਣ ਪੀਣ ਨੂੰ ਨਹੀਂ ਦੇ ਰਹੇ, ਦੇ ਰਹੇ ਹੋ, ਸਭ ਕੁਛ ਕਰਦੇ ਆ। ਬੰਦਾ ਆਪਣੇ ਪਰਿਵਾਰ ਵਾਸਤੇ ਕੁਛ ਵੀ ਕਰਦਾ, ਚਾਹੇ ਉਹ ਹਰ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦਾ ਹੋਵੇ, ਲੇਕਿਨ ਆਪਣੇ ਪਰਿਵਾਰ ਬਾਰੇ ਸੋਚਦਾ ਜ਼ਰੂਰ ਹੈ। ਪਰ ਉਹਨਾਂ ਇੱਕ ਹਫ਼ਤਾ ਤੁਸੀਂ ਬੰਦ ਕਰਕੇ ਇਹ ਪ੍ਰੋਡਕਟ ਜਿਹੜੇ ਹੈਗੇ ਆ, ਜਾਂ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਆ, ਉਹਦਾ ਹੱਲ ਹੱਲ ਕਰੋ ਤੇ ਸਾਰੀ ਉਮਰ ਵਾਸਤੇ ਤੁਹਾਡੇ ਨਾਲ ਨੇ ਪਰਿਵਾਰ, ਸਾਰੀ ਉਮਰ ਪਈ ਹੈ ਸਾਨੂੰ ਇੰਜੋਏ ਕਰਨ ਵਾਸਤੇ। ਤੇ ਆਪਣੇ ਪਰਿਵਾਰ ਲਈ ਜਿੱਥੇ ਤੁਸੀਂ ਇੰਨਾ ਕਰਦੇ ਹੋ, ਥੋੜ੍ਹਾ ਇਹ ਵੀ ਕਰੋ। ਔਰ ਭਲਾ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਔਰ ਜੇ ਅਸੀਂ ਠੀਕ ਹਾਂ ਤਾਂ ਕਿਸੇ ਨੂੰ ਠੀਕ ਕਰਨ ਵਾਸਤੇ ਤੁਸੀਂ ਇਹ ਪ੍ਰੋਡਕਟ ਅਗਰ ਦਾਨ ਦੇ ਰੂਪ ਵਿੱਚ ਵੀ ਲੈ ਕੇ ਦੇ ਸਕਦੇ ਹੋ ਤਾਂ ਦਿਓ ਯਾਰ। ਅਸੀਂ ਵੀ ਦਿੰਦੇ ਰਹਿੰਦੇ ਹਾਂ, ਇਹ ਨਹੀਂ ਕਿ ਤੁਸੀਂ ਕਈਆਂ ਦੇ ਸਵਾਲ ਹੋਣਗੇ, ਕਈਆਂ ਦੇ ਇਹ ਕਮੈਂਟ ਹੋਣਗੇ ਕਿ ਹੋਰ ਨੂੰ ਤੁਸੀਂ ਕਹਿੰਦੇ ਹੋ ਕਿ ਦਵਾਈਆਂ ਦਾ ਜਿਹੜਾ ਹੈਗਾ ਏ ਉਹ ਦਾਨ ਕਰੋ, ਤੁਸੀਂ ਆਪ ਕਿੰਨਾ ਕਰਦੇ ਹੋ? ਤੋ ਅਸੀਂ ਵੀ ਥੋੜ੍ਹਾ ਬਹੁਤਾ ਜਿੰਨਾ ਵੀ ਹੋ ਸਕਦਾ ਹੈ ਕਰਦੇ ਰਹਿੰਦੇ ਹਾਂ। ਤੋ ਤੁਸੀਂ ਇਸ ਪ੍ਰੋਡਕਟ ਦੇ ਨਾਲ ਜੁੜੋ। ਔਰ ਸਾਡੀ ਫਿਲਮ ਜਿਹੜੀ ਹੈਗੀ ਹੈ ਓਪਰੀ ਕਸਰ, ਉਹ ਵੀ ਤਕਰੀਬਨ ਜ਼ਿਆਦਾ ਨਹੀਂ ਸ਼ਨੀਵਾਰ ਤੱਕ ਸਾਡੀ ਰਿਲੀਜ਼ ਹੋ ਜਾਣੀ ਹੈ, ਉਹ ਵੀ ਤੁਹਾਨੂੰ ਦੇਖਣ ਨੂੰ ਮਿਲੂਗੀ। ਤੇ ਮੇਰੇ ਬਹੁਤ ਸਾਰੇ ਗਾਣੇ, ਬਹੁਤ ਸਾਰੇ ਧਾਰਮਿਕ Song ਚੱਲ ਰਹੇ ਹੈ। ਜਦੋਂ GURMAIL DUGRI YouTube ਤੇ ਸਰਚ ਮਾਰੋਗੇ, ਤੁਹਾਨੂੰ ਬਹੁਤ ਸਾਰਾ ਪਿਆਰ ਦੇਖਣ ਨੂੰ ਮਿਲੇਗਾ, ਬਹੁਤ ਸਾਰੀਆਂ ਭੇਟਾਂ ਮਿਲਣਗੀਆਂ, ਪੰਜਾਬੀ Song ਮਿਲਣਗੇ, ਜਿਹਦੇ ਵਿੱਚ ਪੇਕੇ ਗਾਣਾ ਜਿਹੜਾ ਹੈਗਾ ਉਹ ਬਹੁਤ ਅੱਛਾ ਚੱਲ ਰਿਹਾ ਹੈ, ਸ਼ਹੀਦ ਹੁੰਦੇ ਲਾਲ ਪਰਿਵਾਰ ਵਿਛੋੜਾ, ਇਹ ਸਾਰੇ ਟੀ ਸੀਰੀਜ਼ ਤੇ ਸ਼ਬਦ ਚੱਲ ਰਹੇ ਨੇ, ਤੁਸੀਂ ਸੁਣ ਸਕਦੇ ਹੋ। ਠੰਡਾ ਬੁਰਜ, ਠੰਡਾ ਬੁਰਜ ਟੂ ਤੇ ਸ਼ੰਕਰ ਮਹਾਰਾਜ ਜੀ ਦੇ ਤੇ ਮਾਤਾ ਰਾਣੀ ਜੀ ਦੇ, ਬਾਲਕ ਨਾਥ ਜੀ ਦੇ ਭਜਨ ਬਹੁਤ ਸਾਰਾ ਤੁਹਾਨੂੰ ਸੁਣਨ ਨੂੰ ਮਿਲੇਗਾ। ਤੇ ਆਪਣੇ ਕਮੈਂਟਾਂ ਵਿੱਚ ਰਾਏ ਜ਼ਰੂਰ ਦੇਣੀ ਹੈ। ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਵੇ ਕਿਸੇ ਨੂੰ ਤਾਂ ਸਾਨੂੰ ਜ਼ਰੂਰ ਦੱਸਿਓ। ਜਿਹੜੇ ਨਹੀਂ ਖਰਚਾ ਕਰ ਸਕਦੇ ਉਹਨਾਂ ਲਈ ਅਸੀਂ ਬਿਲਕੁਲ, ਮੈਂ ਇਹ ਵੀ ਨਹੀਂ ਕਹਿ ਸਕਦਾ ਸ਼ੂਗਰ, ਕਈ ਸ਼ੂਗਰ ਦੀ ਦਵਾਈ ਇੰਨੀ ਮਹਿੰਗੀ ਵੀ ਨਹੀਂ ਹੈ, ਪਰ ਅਗਰ ਤੁਸੀਂ ਦੋ ਚਾਰ ਚਮਚੇ ਵੀ ਤੁਹਾਨੂੰ ਦਵਾਂਗੇ, ਦੋ ਚਾਰ ਚਮਚੇ ਹੀ ਤੁਹਾਡੇ ਜਿਹੜੇ ਹੈਗੇ ਆ ਤੁਹਾਡੇ ਸਿਹਤ ਲਈ ਅੱਛੇ ਹੋਣਗੇ, ਕਾਰਗਰ ਹੋਣਗੇ। ਉਹ ਤੋਂ ਬਾਅਦ ਬੰਦਾ ਮੱਲੋ ਮੱਲੀ ਆਪਣੇ ਸਾਡੇ ਨਾਲ ਜੁੜ ਜੁੜੂਗਾ, ਕਿਉਂਕਿ ਰਿਜ਼ਲਟ ਬਹੁਤ ਪਿਆਰੇ ਨੇ। ਅਗਰ ਤੁਹਾਨੂੰ ਪ੍ਰੋਡਕਟ ਚਾਹੀਦਾ ਹੋਇਆ ਤਾਂ ਨੰਬਰ ਮੈਂ ਦੱਸਿਆ ਸੀ ਪਹਿਲੇ ਵੀ, ਤੇ ਉਸ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਕੰਟੈਕਟ ਕਰਕੇ ਤੁਸੀਂ ਉਹ ਪ੍ਰੋਡਕਟ ਮੰਗਵਾ ਸਕਦੇ ਹੋ, ਘਰੇ ਬੈਠੇ ਮੰਗਵਾ ਸਕਦੇ ਹੋ। ਪਰ ਜੇ ਸਾਨੂੰ ਕਹੋ ਤਾਂ ਅਸੀਂ ਖੁਦ ਵੀ ਤੁਹਾਨੂੰ ਪਹੁੰਚਾਉਣ ਵਾਸਤੇ ਤਤਪਰ ਰਵਾਂਗੇ। ਤੋ ਇੰਨੀਆਂ ਗੱਲਾਂ ਹੋਈਆਂ, ਕੁਛ ਗੱਲਾਂ ਜਿਹਨੇ ਨਹੀਂ ਚੰਗੀਆਂ ਲੱਗੀਆਂ ਉਹਦੇ ਲਈ ਅਸੀਂ ਮਾਫੀ ਮੰਗਦੇ ਹਾਂ। ਪਰ ਸਿਹਤ ਲਈ ਤੁਸੀਂ ਆਪਣੇ ਬੱਚਿਆਂ ਲਈ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਅੱਗੇ ਰਿਹਾ ਕਰੋ ਅਤੇ ਨਸ਼ੇ ਨੂੰ ਤਾਂ ਬਿਲਕੁਲ ਬੰਦ ਕਰੋ ਅਤੇ ਬੱਚਿਆਂ ਨੂੰ ਖਾਸ ਧਿਆਨ ਰੱਖਿਆ ਕਰੋ, ਮੋਬਾਇਲਾਂ ਤੋਂ ਦੂਰ ਰੱਖਿਆ ਕਰੋ, ਕਿਉਂਕਿ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਜਿਹੜੀਆਂ ਕਿ ਸਾਡੇ ਸਿਹਤ ਲਈ ਸਹੀ ਨਹੀਂ ਹੈ। ਸੋ ਗੱਲਾਂ ਬਹੁਤ ਨੇ, ਪਰ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਹੈ, ਫਿਰ ਆਪਾਂ ਦੁਬਾਰਾ ਗੱਲ ਕਰਾਂਗੇ। ਸਾਰਿਆਂ ਨੂੰ ਇੱਕ ਵਾਰੀ ਮੇਰੇ ਵੱਲੋਂ, ਚੰਡੀਗੜ੍ਹ ਸਿੰਗਰ GURMAIL DUGRI ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।